ਕੇ ਹੱਥ ਜੋੜ ਕੇ ਭਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋੜ ਅਸੀਂ ਆਪਦੇ ਸੰਮਨ ਵਾਪਸ ਲੈਨੇ ਮਗਰ ਫਿਰ ਜਦ ਮੈਂ ਮੜੀ ਜੀ ਚੂੜੀ ਫੇਰ ਵੜਦਾ ਮੜੀ ਜੀ ਚੂੜੀ ਫੇਰ ਕਸਦਾ ਸੀਐਮ ਦੀ ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ ਇਸ ਲਈ ਮੇਰਾ ਸੈਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ ਹੈ ਇਹਦਾ ਲੈਵਲ ਵਧਾਓ ਘਟਾਓ ਨਾ ਇਹਦਾ ਤੇ ਫੇਰ ਸਵਾਦ ਆਉ ਦੋ ਦੋ ਹੱਥ ਕੀ ਹੁਣ ਮੈਂ ਜਾ ਆਵਾਂ ਜਿਲੇ ਆਇਆ ਜੀ ਕੁਝ ਹੈ ਕੋਈ ਡਾਕੂਮੈਂਟ ਵੀ ਲੈ ਮਾੜਾ ठेकेदारਾ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ ਗਟਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ ਐ ਐਜੂਕੇਸ਼ਨ ਦਾ ਆਰਟੀਈ 'ਚ ਰਾਈਟ ਟੂ ਐਜੂਕੇਸ਼ਨ 'ਚ ਇਹ ਤੇ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਐ ਲਾਅ ਐਂਡ ਆਰਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਫਰੋਤੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਕੱਲ੍ਹ ਐ ਕਿ ਮਿਸ਼ਨ ਰਹਿ ਗਿਆ ਭਗਵੰਤ ਮਾਨ ਲੰਡਾ ਇਹ ਜੇ ਜਿੰਨੇ ਗੈਂਗਸਟਰ ਰਾਜ ਕੇ ਗੋਲੀਆਂ ਮਾਰਨ ਭਰੋ ਕੇ ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ 11 ਵਾਰੀ ਸੱਧਿਆ ਤੇ 7 ਵਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3-4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ ਮਗਰ ਅੱਜ ਹਾਲਾਤ ਵੇਖ ਲੋ ਕੀ ਹੈ ਅੱਜ ਅਖਬਾਰ ਤੁਸੀਂ ਵੀ ਪੜੀ ਆ ਇੱਕ ਸੱਟ ਤਾਂ ਇਹ ਸਿਆਸੀ ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਛੱਤ ਦਿਓ ਸੀਐਮ ਹੌਸੀ ਛੱਤ ਲਿਆ ਕਰੋ ਭਗਵੰਤ ਜੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂੰ ਮਗਰ ਹਾਲਾਤ ਕੀ ਨੇ ਲਾ ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕੇਸ ਤਰੀਕੇ ਨਾਲ ੱਜੀਆਂ ਉਡਾਉਂਦੀਆਂ ਨੇ ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖਰੜ ਚ ਕਰਨੀ ਸੀ ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ ਜੀ ਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ ਜਿਹੜਾ ਇੱਕ ਖੁਨਖਾਰ ਅਪਰਾਧੀ ਹੈ ਜਿਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਜਿਨੇ ਜੀਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ ਜਿਨੇ ਸੁਲਮਾਨ ਖਾਨ ਨੂੰ ਮਾਰਨ ਦੀ ਪ੍ਰਾਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ ਉਹਦੀ ਕਰਨੀ ਸੀ ਇੰਟਰੋਗੇਸ਼ਨ ਉਹਦੀ ਤਾਂ ਕਰ ਲਈ ਇੰਟਰਵਿਊ ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ ਮੂਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ 3 ਸਾਲ ਚ ਚਲਾਨ ਨਾ ਪੇਸ਼ ਕਰਦੇ ਹੋਣ ਸੁਪਰੀਮ ਕੋਰਟ ਤੋਂ ਭੱਜ ਕੇ ਆ ਜਾਂਦੇ ਕਿਸੇ ਨਾਂ ਆਨੇ ਬਾਨੇ ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ ਇਹ ਤ ਹੈਜ਼ ਲਾ ਬਾਈਡਿੰਗ ਸਿਟੀਜ਼ਨ ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ ਇਟਸ ਨਾਟ ਅ ਜੋਗ ਤੁਸੀਂ ਇਹ ਗੱਲ ਸਮਝੋ 11 ਵਾਰੀ 11 ਵਾਰੀ ਚੋ 7 ਵਾਰੀ ਮੈਂ ਪੇਸ਼ ਹੋ ਗਿਆ 4 5 ਸਿੱਟਾਂ ਬਦਲ ਗਈਆਂ ਨੇ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿਗ ਕੇ ਡੀਆਈਜੀ ਲੈਵਲ ਤੇ ਆ ਗਈ ਆ ਮਗਰ ਤਾਂ ਜੀਆ ਕਿਵੇਂ ਉਡਾਉਂਦੇ ਆ ਮਤਲਬ ਸ਼ਰਾਰਤ ਕਿਵੇਂ ਕਰਦੇ ਆ ਇੱਕ ਵਾਰੀ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਮੁਖਵਿੰਦਰ ਚੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ ਦੋ ਵਾਰੀ ਮੈਂ ਪੇਸ਼ ਹੋਇਆ ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ ਇਹ ਮੈਨਾਂ ਮੇਰੀ ਤੁਸੀਂ ਵੇਖੋ ਕਿੰਨਾ ਮੈਲਾ ਬਾਈਡਿੰਗ ਆ ਇਸ ਕੰਮ 'ਚ ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ ਤੇ ਨਾ ਸੱਦਿਓ ਮੈਨੂੰ ਸੱਦ ਲਿਆ ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ ਹੁਣ ਆਰਐਸਆਈਟੀ ਬਣੀ ਇਹਨਾਂ ਨੇ ਮੈਨੂੰ ਦੋ ਵਾਰੀ ਛੱਡਿਆ ਮੈਂ ਦੋਨੇ ਵਾਰੀ ਆਇਆ ਤੀਜੀ ਵਾਰੀ ਇਹਨਾਂ ਦੀ ਛਰਾਰ ਹੈ ਤੇ ਵੇਖੋ ਕਿ ਹਾਈ ਕੋਰਟ ਮੈਨੂੰ ਔਨਰੇਬਲ ਕੋਰਟ ਨੇ ਲਾਸਟ ਓਪਰਚ्युनिटी ਦਿੱਤੀ ਸੀ ਪੇਸ਼ ਹੋਣ ਦੀ ਉਹਨੋਂ ਕੇਸ ਕੀ ਦੇ ਖਿਲਾਫ ਸੀ ਭਗਵੰਤਮਾਨ ਦੇ ਬੈਸਟ ਪ੍ਰਿੰਟ ਨਾਲ ਸੰਜੇ ਸਿੰਘ ਲਾਲ ਹੁਣ ਪਰਪਸਲੀ ਉਸੇ ਦਿਨ ਮੈਨੂੰ ਸਾਧ ਲਿਆ ਕਿ ਉੱਥੇ ਨਾ ਪਹੁੰਚੇ ਉਹਦਾ ਕੇਸ ਚ ਭਲਾ ਹੋ ਜੇ ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐ ਐਸਆਈਟੀ ਨੂੰ ਭੁੱਲਰ ਸਾਹਿਬ ਨੂੰ ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ 23 ਤਰੀਕ ਨੂੰ ਕੇਸ ਐ ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ 18 ਨੂੰ ਸੱਦਣ ਤੋਂ ਬਾਅਦ ਵੀ ਨੂੰ ਫੇਰ ਸੱਦ ਲਿਆ ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਉ ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾਲ ਲੜਾਂ ਕਿਹੜਾ ਵੀ ਚੱਜ ਨਾਲ ਫਿਰ ਮੈਨੂੰ ਸੱਦਿਆ 30 ਤਰੀਕ ਨੂੰ 33 ਨੂੰ ਫੇਰ ਆਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ ਉਹਦੇ 'ਚ ਚਾਰਜ ਫਰੇਮ ਹੋਨੇ ਸੀ ਸੀਐਮ ਨੂੰ ਘੇਰਨ ਦੇ ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ 0 ਵਾਰੀ ਗਏ ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ 11 ਵਾਰੀ ਸੱਦਿਆ ਤੇ 7 ਤਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3 4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ ਮਗਰ ਅੱਜ ਹਾਲਾਤ ਵੇਖ ਲਓ ਕੀ ਹੈ ਅੱਜ ਅਖਬਾਰ ਤੁਸੀਂ ਵੀ ਪੜ੍ਹੀ ਹੈ ਇੱਕ ਸਿੱਟ ਤਾਂ ਇਹ ਸਿਆਸੀ ਮੈਂ ਤਾਂ ਇਹਨਾਂ ਨੂੰ ਕਹਿੰਦਾ ਇੱਥੇ ਐਵੇਂ ਛੱਦਿਓ ਸੀਐਮ ਹੌਸੀ ਛੱਤ ਲਿਆ ਕਰੋ ਭਗਵੰਤੀ ਮੇਰੇ ਜਿਹੜੇ ਚਾਰ ਸਵਾਲ ਕਰਨੇ ਉਹ ਕਰ ਲਵੇ ਚਾਰ ਮੈਂ ਉਹਨੂੰ ਕਰਨੇ ਮੈਂ ਕਰ ਲੂ ਮਗਰ ਹਾਲਾਤ ਕੀ ਨੇ ਲਾਰੈਂਸ ਬਿਸ਼ਨੋਈ ਨੂੰ ਤਾਂ ਖਵਾਉਂਦੇ ਆ 버ਗਰ ਪੀਜੇ ਲਾਰੈਂਸ ਬਿਸ਼ਨੋਈ ਨੂੰ CIA ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ ਆਪਣਾ ਜੇਲ੍ਹ ਚੋਂ ਤੇ ਜੇ ਰਿਮਾਂਡ ਚ ਗਿਆ ਬੰਦਾ ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ ਹਜ਼ਾਰ ਪੁਲਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ ਤੇ ਉਹ ਇੰਟਰਵਿਊ ਦੇ ਜੇ ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਸਟੇਟ ਗਏ ਸੀ ਕਿ ਕਿਵੇਂ ਸੀ ਫਿਰ ਤੁਸੀਂ ਦੂਜੀ ਗੱਲ ਵੇਖੋ ਹਾਈ ਕੋਰਟ ਨੂੰ ਮਿਸਲੀਡ ਕੀਤਾ ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ ਉਹ ਸਿੱਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ ਉਹ ਤਾਂ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ ਹਾਈ ਕੋਰਟ ਦੀ ਸਿੱਟ ਬਣੀ ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ ਚ ਹੋਈ ਹੁਣ ਖਰੜ ਸੀਆਈਏ ਚ ਇੰਟਰਵਿਊ ਹੋਵੇ ਹੋਮ ਮਿਨਿਸਟਰ ਭਗਵੰਤ ਮਾਨ ਹੋਵੇ ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਨਹੀਂ ਕੱਲਾ ਗੌਰਵ ਯਾਦਵ ਨੇ ਨਹੀਂ ਕਿਹਾ ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ ਭਗਵੰਤ ਮਾਨ ਨੇ ਆਪ ਕਿਹਾ ਤਿੰਨ ਵਜ਼ੀਰ ਖਲੋਤੇ ਉਹਦੇ ਨਾਲ ਔਜਲਾ ਸਾਹਿਬ ਐਮਪੀ ਖਲੋਤੇ ਆ ਆ ਢਾਲੀਵਾਲ ਸਾਹਿਬ ਖਲੋਤੇ ਆ ਨਿੱਜਰ ਸਾਹਿਬ ਖਲੋਤੇ ਆ ਇਹ ਤਿੰਨ ਚਾਰ ਵਜੀਰਾ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦਾਸਤਾ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ ਤੇ ਹੁਣ ਦੱਸਣ ਕੀ ਚੀਫ ਮਨਿਸਟਰ ਆਪਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰੋ ਕਰੇ ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ ਉਹਨੂੰ ਚੀਫ ਗੈਸਟ ਬਣਾਵੇ ਸਟੇਟ ਗੈਸਟ ਬਣਾਵੇ ਉਹਨੇ ਲਾਅ ਔਰਡਰ ਕੀ ਸਾਹਮਣੇ ਅੱਜ ਐਨਐਚਏਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ 'ਚ ਲਿਖ ਕੇ ਚਲੇ ਗਿਆ ਗਟਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਿਹਾ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ ਐ ਐਜੂਕੇਸ਼ਨ ਦਾ ਆਰਟੀਈ 'ਚ ਰਾਈਟ ਟੂ ਐਜੂਕੇਸ਼ਨ ਕੇ ਤੇ ਵਰਸਟ ਪਰਫਾਰਮਿੰਗ ਸਟੇਟ ਪੰਜਾਬ ਐ ਲਾਅ ਔਰਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਫਰੋਤੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਇਕੱਲਾ ਹੀ ਕਮਿਸ਼ਨ ਰਹਿ ਗਿਆ ਭਗਵੰਤ ਮਾਨ ਲੰਡਾ ਇਹ ਜੇ ਜਿੰਨੇ ਗੈਂਗਸਟਰ ਰਾਜ ਕੇ ਗੋਲੀਆਂ ਮਾਰਨ ਭਰੋਤੀਆਂ ਲੈਣ ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ ਉੱਥੇ ਇੰਟਰੋਗੇਸ਼ਨ ਨਹੀਂ ਹੋ ਤੇ ਜਿਨ੍ਹਾਂ ਦੀ ਬਣਦੀ ਨਹੀਂ ਗੈਰਕਾਨੂੰਨੀ ਕੰਮ ਆ ਉਹਨੂੰ ਰੋਜ਼ ਛੱਡ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨ ਸਾਹਿਬ ਮੈਂ ਪਹਿਲਾਂ ਵੀ ਤੇਰੇ ਚਿਤੜੇ ਫਰੋਲਦਾ ਰਿਆਂ ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਆਂ ਇਹ ਇੰਟਰਵਿਊ ਦਾ ਮਸਲਾ ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ ਮੈਂ ਉਦੋਂ ਹੀ ਕਿਹਾ ਸੀ ਪੰਜਾਬ ਚ ਹੋਈ ਹੈ ਇੰਟਰਵਿਊ ਔਰ ਅੱਜ ਉਹ ਸਾਬਤ ਹੋ ਗਈ ਹੈ ਮੈਂ ਇਹ ਜੇ ਕੰਮ ਜੋ ਭਗਵੰਤਮਾਨ ਗੈਰ ਕਾਨੂੰਨੀ ਕਰੂ ਉਹਨੂੰ ਬੇਨਕਾਬ ਕਰਦਾ ਰੋ ਹਾਂ ਉਹਦੇ ਪਰਿਵਾਰ ਨਾਲ ਵੀ ਖਲੋਂਦਾ ਰੋ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ ਮਗਰ ਜੇ ਭਗਵੰਤ ਮਾਨ ਨੂੰ ਭੁਲੇਖਾ ਮਜੀਠੀਏ ਨੂੰ ਦੱਬ ਲੂ ਮਜੀਠੀਏ ਇਹ ਜੇ ਚਰਾਬੀ ਕੋਲੋਂ ਤਾਂ ਨਹੀਂ ਦੱਬਿਆ ਜੀ ਬੀ.ਐਸ. ਸੰਮਨ ਭੇਜਣ ਤੋਂ ਪਹਿਲਾਂ 18 ਤਰੀਕ ਦੇ ਸੰਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇਹ ਸੰਮਨ ਵਾਪਸ ਲੈ ਲਿੱਤੇ ਗਏ ਸੀਗੇ ਦੁਬਾਰਾ ਭੇਜੇ ਉਸ ਦੇ ਵਿੱਚ ਉਹ ਵੀ ਦੇਖ ਲਓ ਚਰਾਰਤ ਹਾਂ ਮੈਨੂੰ ਸੰਮਨ ਭੇਜਦੇ ਆ ਮੈਂ ਚੈਲੰਜ ਕਰਦਾ ਹਾਈ ਕੋਰਟ ਅਨਰੇਬਲ ਹਾਈ ਕੋਰਟ ਹਾਈ ਕੋਰਟ 'ਚ ਜਾ ਕੇ ਹੱਥ ਜੋੜ ਕੇ ਭਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋੜ ਅਸੀਂ ਆਪ ਦੇ ਸੰਮਨ ਵਾਪਸ ਲੈ ਲੈਂਦੇ ਮਗਰ ਫਿਰ ਜਦ ਮੈਂ ਮਾੜੀ ਜੀ ਚੂੰਡੀ ਫੇਰ ਵੜਦਾ ਮਾੜੀ ਜੀ ਚੂੜੀ ਫੇਰ ਕੱਸਦਾ ਸੀਐਮ ਦੀ ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ ਇਸ ਲਈ ਮੇਰਾ ਸੈਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ ਹੈ ਇਹਦਾ ਲੈਵਲ ਵਧਾਓ ਘਟਾਓ ਨਾ ਇਹਦਾ ਤੇ ਫੇਰ ਸਵਾਦ ਆਉ ਦੋ ਦੋ ਹੱਥ ਕੀ ਹੁਣ ਮੈਂ ਜਾ ਆਵਾਂ ਜਿਲੇ ਆਏ ਜੀ ਕੁਝ ਹੈ ਕੋਈ ਡਾਕੂਮੈਂਟ ਵੀ ਲੈ ਆ ਮਾੜਾ ਕੁਝ ਲੈ ਆਇਆ ਇਹ ਤਾਂ ਆਪ ਉਹਥੇ ਹਾਈ ਕੋਰਟ ਚ ਕਹਿ ਕੇ ਆਏਗਾ ਕਿ ਨਹੀਂ ਅਸੀਂ ਤੇ ਗਲਤੀ ਹੋ ਗਈ ਅਸੀਂ ਇਥੇ ਕੁਝ ਨਹੀਂ ਲੈਣਾ ਇਹ ਬੋਲ ਕੇ ਆਏ ਉਹ ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕੀ ਗੈਰ ਕਾਨੂੰਨੀ ਕੰਮ ਨਾ ਕਰੋ ਨਹੀਂ ਤਾਂ ਜਿੰਨੇ ਪ੍ਰਬੋਧ ਕੁਮਾਰ ਅਰਗੇ ਅਫਸਰ ਵੀ ਇੱਥੇ ਨੇ ਜਿਨ੍ਹਾਂ ਨੇ ਜਿਹੜੀ ਪ੍ਰਾਣੀ ਸਿੱਟ ਨੇ ਗਲਤ ਕੰਮ ਕੀਤਾ ਉਹਨਾਂ ਦੇ ਚਿਹਰੇ ਹਾਈ ਕੋਰਟ 'ਚ ਬੇਨਕਾਬ ਕਰਦੇ ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ 'ਚ ਜਾ ਜਾ ਝੂਠ ਬੋਲ ਰਹੇ ਹੋ ਉਹਨਾਂ ਅਫਸਰਾਂ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਰੀਆਂ ਉਹਨਾਂ ਦੇ ਉਹਨਾਂ ਦੇ ਚਿਹਰੇ ਸਾਹਮਣੇ ਲਿਆਉਣਾ ਵੀ ਫਿਰ ਮੇਰੀ ਜ਼ਿੰਮੇਵਾਰੀ ਬਣ ਜੂ ਫੇਰ ਨੌਕੀ। ਥੈਂਕ ਯੂ ਤਾਂ ਵੀਕਮ ਸਿੰਘ ਜੀ ਆ ਜਿਹੜੇ ਆਪਾਂ ਮੰਨਦਾ ਤੁਸੀਂ 3 ਨਾ ਦੀ ਦਾਸ ਤਾਂ ਇੰਤਜ਼ਾਰ ਕੀਤਾ ਤਾਂ ਵਿਕਮ ਸਿੰਘ